ਇਹਨਾਂ ਦਾ ਰਿਣੀ ਆ ਜਿਹੜੇ ਸਾਡੇ ਬੱਚੇ
ਇਸ ਹਸਪੀਟਲ ਵੱਲੋਂ ਸਾਡੇ ਜਨਰਲ ਸੈਕਟਰੀ ਸਰਦਾਰ ਇਕਬਾਲ ਸਿੰਘ ਜੀ,
ਠੀਕ ਆ, ਬੱਚੇ ਪਹੁੰਚ ਗਏ, ਫਿਰ ਅਸੀਂ ਉਹਨਾਂ ਦਾ welcome ਕਰਦੇ ਹਾਂ। ਅਸੀਂ ਵੀ ਇਹਨਾਂ ਦਾ ਧੰਨਵਾਦ ਕਰ ਸਕੀਏ ਤੇ ਵੀ ਜਿਹੜੇ ਸਾਨੂੰ ਬੱਚਿਆਂ ਨੂੰ ਤੇ ਅਸੀਂ ਵੀ ਦੁਬਾਰਾ ਬੱਚਿਆਂ ਨੂੰ ਸਾਡਾ ਭਾਈ ਸਾਹਿਬ।
Sarbat da Bhala charitable trust ਵੱਲੋਂ ਸੂਈਆਂ ਵਾਲਾ ਹਸਪੀਟਲ ਆ, ਜਿਹੜਾ ਡਾਕਟਰ ਇੰਦਰਜੀਤ ਸਿੰਘ ਜੀ ਢੀਂਗਰਾ ਦੀ ਅਗਵਾਈ ਦੇ ਵਿੱਚ ਚੱਲ ਰਿਹਾ। ਸਰਦਾਰ ਇਕਬਾਲ ਸਿੰਘ IPS, ਸਰਦਾਰ ਜਗਦੀਸ਼ ਜੀ, ਧਾਮੀ ਸਾਹਿਬ, ਦਿਨੇਸ਼ ਰਠੌਰ ਜੀ, ਇਹ ਸਾਰੇ ਅੱਜ ਇੱਕ Rocball ਦੀ ਟੀਮ ਆ ਧਾਮੀ ਸਾਹਿਬ ਦੀ ਅਗਵਾਈ 'ਚ ਜਿਹੜੀ ਦਿੱਲੀ ਗਈ ਸੀ ਖੇਡਣ, ਉਹ gold ਮੈਡਲ ਲੈ ਕੇ ਆਈ ਆ। ਉਹਨਾਂ ਦਾ ਅੱਜ ਇੱਥੇ ਸਨਮਾਨ ਕਰਿਆ ਗਿਆ ਗਾ ਅਤੇ ਨਾਲੇ ਨਸ਼ਿਆਂ ਦੇ ਖਿਲਾਫ ਇੱਕ ਜਿਹੜੀ ਸਹੁੰ ਚੁਕਾਈ ਆ। ਬੱਚੇ ਕਹਿੰਦੇ ਅਸੀਂ ਨਾ ਨਸ਼ਾ ਕਰਾਂਗੇ ਅਤੇ ਕਰਨ ਵਾਲੇ ਨੂੰ ਰੋਕਾਂਗੇ ਅਤੇ ਗਾਹਾਂ ਇਹ ਪ੍ਰਚਾਰ ਵੀ ਕਰਨਗੇ ਜੀ।
ਤੇ ਦੇਖਿਆ ਵੀ ਜਿਹੜਾ ਉਪਰਾਲਾ ਸ਼ੁਰੂ ਕੀਤਾ ਗਿਆ ਵੀ ਸਹੁੰ ਚੱਕੀ ਗਈ ਹੈ ਬੱਚਿਆਂ ਨੇ ਕਿ ਕੁਝ ਵੀ ਉਹਨਾਂ ਨੇ ਵੀ ਉਹ ਖਾਧੀ ਹੈ ਵੀ ਅਸੀਂ ਜਿਹੜਾ ਨਸ਼ਾ ਕਰੂਗਾ ਉਹਦੇ ਵਿਰੋਧ ਵੀ ਚੱਲਾਂਗੇ।
ਜਿਹੜਾ ਨਸ਼ਾ ਕਰੂਗਾ,
ਸਰ, ਇਹ ਕਿਸ ਗੇਮ 'ਚ ਗੋਲਡ ਮੈਡਲ ਜਿੱਤ ਕੇ ਆਏ ਤੇ ਕਿਸ ਲੈਵਲ ਤੇ ਸੀਗਾ ਇਹ?
ਇਹ ਨੈਸ਼ਨਲ ਚੱਲਦਾ ਹੁੰਦਾ, ਦਿੱਲੀ ਚੱਲਿਆ ਸੀ ਜੀ। ਹਾਂਜੀ,
ਸਰ, ਜਿਹੜਾ ਨਸ਼ਾ ਜੇ ਲੋਕ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਜਿਹੜਾ ਬੱਚਿਆਂ ਵੱਲੋਂ ਕਿੱਦਾਂ ਰੋਕਿਆ ਜਾਏ?
ਇਹ ਜਦੋਂ ਜਿਹੜੇ ਉਹਨਾਂ ਦੇ ਛੋਟੇ ਛੋਟੇ ਬੱਚੇ ਉਹਨਾਂ ਨੂੰ ਮੱਤ ਦੇਣਗੇ ਤਾਂ ਕੋਸ਼ਿਸ਼ ਕਰਨਗੇ ਵੀ ਨਸ਼ੇ ਦੇ ਵੱਲ ਨੂੰ ਨਾ ਤੁਰੋ, ਤਾਂ ਬੱਚਿਆਂ ਦਾ ਅਸਰ ਮਾਂ ਬਾਪ ਤੇ ਤਾਏ ਚਾਚਿਆਂ 'ਤੇ ਜ਼ਰੂਰ ਹੋਊਗਾ ਉਹਨਾਂ 'ਤੇ।
ਸਰ, ਕੀ ਅੱਜ ਮੇਨ ਮੈਸੇਜ ਕੀ ਹੈ ਮੇਨ?
ਮੇਨ ਮੈਸੇਜ ਤਾਂ ਇਹ ਸੀ ਵੀ Rocball ਦੀ ਟੀਮ ਸਾਡੀ ਗੋਲਡ ਮੈਡਲ ਲੈ ਕੇ ਆਈ ਆ ਨੈਸ਼ਨਲ ਚੈਂਪੀਅਨਸ਼ਿਪ ਕੁੜੀਆਂ ਅਤੇ ਮੁੰਡਿਆਂ ਦੀ, ਉਹਨਾਂ ਦਾ ਇੱਥੇ ਸਨਮਾਨ ਦਾ ਪ੍ਰੋਗਰਾਮ ਸੀ। ਨਾਲ ਹੀ ਆਈ ਜੀ ਸਾਹਿਬ ਦੀ ਅਗਵਾਈ ਵਿੱਚ ਅਤੇ ਡਾਕਟਰ ਇੰਦਰਜੀਤ ਸਿੰਘ ਢੀਂਗਰਾ ਦੀ ਅਗਵਾਈ 'ਚ ਇਹ ਫੈਸਲਾ ਹੋਇਆ ਵੀ ਬੱਚਿਆਂ ਨੂੰ ਨਸ਼ਿਆਂ ਦੇ ਖਿਲਾਫ ਸਹੁੰ ਚੁਕਾਈਏ। ਸਾਹਿਬਜ਼ਾਦੇ ਦਾ ਸ਼ਹੀਦੀ ਜੋੜ ਮੇਲਾ ਚੱਲ ਰਿਹਾ, ਉਹਦੇ ਚੱਕਰ 'ਚ ਉਹਨਾਂ ਨੂੰ ਧਿਆਨ 'ਚ ਰੱਖ ਕੇ ਬੱਚਿਆਂ ਨੇ ਸਹੁੰ ਚੁੱਕੀ।
ਡਾਕਟਰ ਕੋਟਨਿਸ ਹਸਪੀਟਲ ਵੱਲੋਂ Rocball ਟੀਮ ਦਾ ਜਿਹੜੀ ਨੈਸ਼ਨਲ ਦੇ ਵਿੱਚ ਜਾ ਕੇ ਗੋਲਡ ਕੱਪ ਜਿੱਤ ਕੇ ਆਈ ਹੈ, ਉਹਦਾ ਆਨਰ ਕੀਤਾ ਗਿਆ।
ਥੋੜ੍ਹਾ ਜਿਹਾ ਅੱਗੇ ਹੋਵੋ, ਹੋਰ ਥੋੜ੍ਹਾ ਜਿਹਾ।
ਇਸ ਸਮਾਗਮ ਦੇ ਵਿੱਚ ਕਰਨ ਦਾ ਮਤਲਬ ਇਹ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਸਾਡੀ ਗੁਰੂ ਪੀਰਾਂ ਦੀ ਧਰਤੀ ਹੈ, ਨਸ਼ੇ ਦਾ ਦਰਿਆ ਵਗ ਰਿਹਾ, ਉਹਨੂੰ ਰੋਕਣ ਲਈ ਅਸੀਂ ਇਹ ਸਪੋਰਟਸ ਦੇ ਬੱਚਿਆਂ ਦੇ ਥਰੂ ਪੰਜਾਬ ਨੂੰ ਮੈਸੇਜ ਦਿੱਤਾ ਹੈ ਕਿ ਅੱਜ ਅਸੀਂ ਆਪਣੇ ਸਾਹਿਬਜ਼ਾਦਿਆਂ ਦੇ, ਗੁਰੂ ਗੋਬਿੰਦ ਸਿੰਘ ਜੀ ਨੇ ਜਿਵੇਂ ਗੁਰੂ ਪੀਰਾਂ ਦੀ ਧਰਤੀ ਵਿੱਚ ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਬਚਾਉਣ ਲਈ ਕੁਰਬਾਨੀਆਂ ਕੀਤੀਆਂ ਸੀ, ਉਸੇ ਤਰ੍ਹਾਂ ਹੀ ਇਹਨਾਂ ਬੱਚਿਆਂ ਦੇ ਥਰੂ ਅਸੀਂ ਚਾਹੁੰਦੇ ਹਾਂ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਦੇ ਮੌਕੇ ਤੇ ਅਸੀਂ ਇਹ ਇੱਕ ਸੁਨੇਹਾ ਦਈਏ ਕਿ ਪੰਜਾਬ ਨੂੰ ਅਸੀਂ ਮੁੜ ਕੇ ਨਸ਼ਾ ਮੁਕਤ ਕਰਾਂਗੇ। ਇਹ ਸਾਰੇ ਟੀਮ ਦੀ ਅਗਵਾਈ ਕੋਟਨਿਸ ਹਸਪੀਟਲ ਦੇ ਵਿੱਚ ਹੁਣ ਕੀਤੀ ਜਾਂਦੀ। ਮੈਡਮ ਸਾਨੀਆ, ਸਰਦਾਰ ਇਕਬਾਲ ਸਿੰਘ ਜੀ, ਸਰਦਾਰ ਜਗਦੀਸ਼ ਹਡਾਨਾ ਜੀ ਸਾਡੇ ਸੈਕਟਰੀ ਸਾਹਿਬ ਤੇ ਜਸਵੰਤ ਸਿੰਘ ਛਾਪਾ, ਜੋ ਕਿ ਸਰਬੱਤ ਦਾ ਚੈਰੀਟੇਬਲ ਟਰਸਟ ਲੁਧਿਆਣੇ ਦੇ ਪ੍ਰਧਾਨ ਆ, ਹਮੇਸ਼ਾ ਯੋਗਦਾਨ ਪਾਉਂਦੇ ਆ।
ਇਸ ਸਾਰੇ ਵਿੱਚ ਜਿਹੜਾ ਅੱਜ ਇੱਕ ਪਾਰਟੀ ਦਾ ਵੀ ਆਯੋਜਨ ਕੀਤਾ ਗਿਆ ਹੈ, ਜੋ ਸਾਡੇ ਮੁਲਤਾਨੀ ਢਾਬੇ ਦੇ ਉੱਤੇ ਵਿਸ਼ੇਸ਼ ਤੌਰ 'ਤੇ ਉਹਨਾਂ ਨੇ ਇਹਨੂੰ ਰੋਕਤਾ। ਇਹ ਸਾਰੇ ਪ੍ਰੋਗਰਾਮ ਨੂੰ ਲਿਖਣ ਲਈ ਸਾਡੇ ਇਲਾਕੇ ਵਿੱਚ ਸਾਡੇ MLA ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਨਾਰਥ ਨੂੰ ਨਸ਼ਾ ਮੁਕਤ ਕਰਕੇ ਰਹੂੰਗਾ। ਉਹ ਹਮੇਸ਼ਾ ਹੀ ਇਸ ਚੀਜ਼ 'ਤੇ ਤਤਪਰ ਰਹਿ ਰਹਿੰਦੇ ਹਨ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਨ ਵੱਲ ਜਾਣਾ ਹੈ। ਧੰਨਵਾਦ।
ਮੈਂ ਅੱਜ ਇਹ ਕਹਿਣਾ ਚਾਹੁੰਦਾ, ਮੈਂ SP Dharamvir Singh, volleyball international player, Rocball president Punjab, ਤੇ ਮੈਂ ਅੱਜ ਜਿਹੜਾ ਬੱਚਿਆਂ ਦਾ ਸਾਡੇ national, senior national, junior national Delhi ਵਿੱਚ ਗੋਲਡ ਮੈਡਲ ਜਿੱਤ ਕੇ ਆਏ ਆ, ਤੇ ਉਹਨਾਂ ਦੇ ਸੰਬੰਧ ਵਿੱਚ ਅੱਜ ਜਿਹੜਾ ਜਲੰਧਰ ਬਾਈਪਾਸ ਤੇ ਸੂਝਾਣੇ ਹਸਪੀਟਲ ਦਾ ਇੰਦਰਜੀਤ ਜੀ, ਆਈਜੀ ਸਾਹਿਬ ਦੇ ਰਹਿਨੁਮਾਈ ਅਤੇ ਅਖਬਾਰ ਆਪਣੇ ਛਾਪਾ ਜੀ ਉਹਨਾਂ ਦੀ ਰਹਿਨੁਮਾਈ ਥੱਲੇ ਅੱਜ ਬੱਚਿਆਂ ਨੂੰ ਜਿਹੜੇ ਅੱਜ ਗੋਲਡ ਮੈਡਲ ਲੈ ਕੇ ਆਏ ਆ, ਉਹਨਾਂ ਨੂੰ ਅੱਜ ਟਰੈਕ ਸੂਟ ਔਰ ਵੱਡਾ ਖਾਣਾ ਜਿਹੜਾ ਅੱਜ ਉਹਨਾਂ ਨੂੰ ਪ੍ਰੋਵਾਈਡ ਕੀਤਾ ਗਿਆ ਉੱਥੋਂ ਦੂਸਰੇ ਫਤਿਹਗੜ੍ਹ ਸਾਹਿਬ ਤੋਂ, ਜਿਹੜਾ ਹਸਪੀਟਲ ਕਿਹੜਾ ਜੀ, ਕਿਹੜਾ ਉਹਨਾਂ ਦਾ ਮੁਲਤਾਨੀ ਢਾਬਾ ਫਤਿਹਗੜ੍ਹ ਸਾਹਿਬ, ਉਹਨਾਂ ਨੇ ਬੱਚਿਆਂ ਨੂੰ ਅੱਜ ਬੜਾ ਖਾਣਾ ਦੇ ਕੇ ਅੱਜ ਬਹੁਤ ਬੱਚਿਆਂ ਨੂੰ ਵਧੀਆ ਖਾਣਾ ਖਿਲਾਇਆ ਵੀ ਉਹਨਾਂ ਖੁਸ਼ੀ ਦੇ ਵਿੱਚ ਅੱਜ। ਤੇ ਅੱਜ ਸੂਝਾਣੇ ਹਸਪੀਟਲ ਜਲੰਧਰ ਬਾਈਪਾਸ ਤੇ ਅਸੀਂ ਆਈ ਸਾਹਿਬ ਦਾ ਤੇ ਇੰਦਰਜੀਤ ਦਾ ਬੱਚਿਆਂ ਵੱਲੋਂ, ਪੰਜਾਬ ਰੌਕ ਵਾਲ ਐਸੋਸੀਏਸ਼ਨ ਵੱਲੋਂ, ਆਪਣੇ ਵੱਲੋਂ ਬੱਚਿਆਂ ਦਾ ਪੂਰਾ ਧੰਨਵਾਦ ਕਰਦੇ ਹਾਂ ਜਿਹੜਾ ਅੱਜ ਫੰਕਸ਼ਨ ਕੀਤਾ, ਗੋਲਡ ਮੈਡਲ ਲੈ ਕੇ ਆਏ ਬੱਚੇ, ਸਨਮਾਨਿਤ ਕੀਤਾ ਗਿਆ ਉਹਨਾਂ ਨੂੰ।